ਇਹ ਵੀਹ ਅਗਸਤ ਵੀਹ ਸੌ ਉੱਨੀ ਤੋਂ ਲਾਗੂ ਹੋਈ ਹੈ, ਜਿਹਦੇ ਵਿੱਚ ਹਰ ਇੱਕ ਫੈਮਿਲੀ ਨੂੰ ਪੰਜ ਲੱਖ ਰੁਪਏ ਦਾ ਜਿਹੜਾ ਉਹਨਾਂ ਦਾ ਬੀਮਾ ਹੁੰਦਾ ਪਰ ਫੈਮਿਲੀ। ਔਰ ਇਹਦੇ ਵਿੱਚ ਜਿਹੜੀ ਇਹ ਇੰਪਲੀਮੈਂਟ ਹੁੰਦੀ ਹੈ, ਸੱਤ ਸੌ ਬਹੱਤਰ ਹਸਪੀਟਲ ਹੈ, ਜਿਹਦੇ ਚੋਂ ਦੋ ਸੌ ਦਸ ਸਰਕਾਰੀ ਹਸਪਤਾਲ ਹੈ, ਪੰਜ ਸੌ ਛਪੰਜਾ ਜਿਹੜੇ ਆ ਉਹ ਪ੍ਰਾਈਵੇਟ ਹਸਪਤਾਲ ਹੈ ਔਰ ਛੇ ਜਿਹੜੇ ਆ ਉਹ ਗਵਰਨਮੈਂਟ ਆਫ ਇੰਡੀਆ ਦੇ ਹਸਪਤਾਲ ਹੈ ਜੀ। ਇਹਦੇ ਚ ਟੋਟਲ ਜਿਹੜੇ ਹੈਗੇ ਆ ਉਹ ਚੁਤਾਲੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਪੰਜ, ਮੈਂ ਪੰਤਾਲੀ ਲੱਖ ਮੰਨ ਲਓ, ਪੰਤਾਲੀ ਲੱਖ ਬੈਨੀਫੀਸ਼ੀਅਰੀ ਫੈਮਿਲੀਜ਼ ਹੈਗੀਆਂ। ਬਟ ਜਿਹੜੀ ਕੇਂਦਰ ਸਰਕਾਰ ਹੈ, ਉਹ ਸਿਰਫ ਜਿਹੜੀਆਂ S E C C, socio economic caste census ਵਾਲੀਆਂ ਫੈਮਿਲੀਜ਼ ਹੈ, ਸੋਲਾਂ ਲੱਖ ਪੈਂਹਠ ਹਜ਼ਾਰ ਫੈਮਿਲੀ ਦੇ ਜਿਹੜਾ ਹੈਗਾ ਸੱਠ ਪਰਸੈਂਟ ਸ਼ੇਅਰ ਦਿੰਦੇ ਆ ਉਹ। ਮੈਂ ਰਿਪੀਟ ਕਰ ਰਿਹਾ ਜੀ, ਕੇਂਦਰ ਸਿਰਫ ਤੇ ਸਿਰਫ ਪੰਤਾਲੀ ਲੱਖ ਫੈਮਿਲੀ ਦੇ ਵਿੱਚੋਂ ਸੋਲਾਂ ਲੱਖ ਪੈਂਹਠ ਹਜ਼ਾਰ ਫੈਮਿਲੀਜ਼ ਦਾ ਸੱਠ ਪਰਸੈਂਟ ਦਿੰਦਾ ਹੈ। ਬਾਕੀ ਜਿਹੜੀਆਂ ਤੁਹਾਡੀਆਂ ਅਠਾਈ ਹਜ਼ਾਰ ਪੰਜ ਸੌ ਫੈਮਿਲੀਜ਼ ਆ, ਉਹ ਸਾਰੇ ਦਾ ਸਾਰਾ ਸੌ ਪਰਸੈਂਟ ਜਿਹੜਾ ਹੈਗਾ ਉਹ ਪੰਜਾਬ ਗਵਰਨਮੈਂਟ ਉਹਦੇ ਸਾਰੇ ਪੈਸੇ ਦੇ ਰਹੀ ਹੈ। ਉਹਦੇ ਵਿੱਚ ਜਿਹੜੇ ਜੇ ਫਾਰਮ ਵਾਲੇ ਕਿਸਾਨ ਹੈ ਜੀ, ਕੰਸਟਰਕਸ਼ਨ ਵਰਕਰ ਹੈ ਔਰ ਉਹਦੇ 'ਚ ਸਮਾਲ ਟ੍ਰੇਡਰਸ ਹੈ ਔਰ ਜਿਹੜੇ ਤੁਹਾਡੇ ਜਿਹੜੇ ਜਰਨਲਿਸਟ ਭਰਾ ਆ, ਜਿਹੜੇ ਯੈਲੋ ਕਾਰਡ ਹੋਲਡਰ, ਮੇਰੇ ਖਿਆਲ ਐਕਰੀਡਿਟਡ ਜਰਨਲਿਸਟ, ਜਿਹੜੇ ਯੈਲੋ ਕਾਰਡ ਜਰਨਲਿਸਟ ਹੈ, ਦੋ ਹਜ਼ਾਰ ਸੱਤ ਸੌ ਚੁਰਾਨਵੇਂ ਉਹ ਵੀ ਹੈ। ਇਹ ਜਿਹੜੀ ਸਕੀਮ ਹੈ, ਜਿਹੜੀਆਂ ਪਹਿਲੀਆਂ ਸਰਕਾਰ ਸੀ ਉਹ ਇੰਸ਼ੋਰੈਂਸ ਮੋਡ, ਦੋ ਮੋਡ ਹੁੰਦੇ ਆ ਜੀ, ਇੱਕ ਇੰਸ਼ੋਰੈਂਸ ਮੋਡ ਹੈ, ਦੂਜਾ ਟਰਸਟ ਮੋਡ ਹੈ। ਉਹ ਇੰਸ਼ੋਰੈਂਸ ਮੋਡ ਤੇ ਚਲਾਉਂਦੀਆਂ ਸੀ। ਉਹਦੇ ਵਿੱਚ ਪਹਿਲਾਂ ਇਫਕੋ ਟੋਕੀਓ ਕੰਪਨੀ ਨਾਂ ਦੀ ਸੀ ਜਿਹੜੀ ਕੰਪਨੀ, ਉਹ ਚਲਾਉਂਦੀ ਸੀ ਅਗਸਤ ਉੱਨੀ ਤੋਂ ਲੈ ਕੇ ਇੱਕੀ ਤੱਕ ਔਰ ਅਗਸਤ ਇੱਕੀ ਤੋਂ ਦਸੰਬਰ ਉਨੱਤੀ ਤੱਕ ਜਿਹੜਾ ਹੈਗਾ ਇਹ S B I G I C ਚਲਾਉਂਦੀ ਸੀ। ਉਹਨੂੰ ਉਹ ਪ੍ਰੀਮੀਅਮ ਦਿੰਦੇ ਸੀ। ਪਹਿਲੇ ਸਾਲ ਵਿੱਚ ਇਫਕੋ ਟੋਕੀਓ ਦਾ ਸੀ ਪੰਜ ਸੌ ਸਤਾਨਵੇਂ ਪਰ ਫੈਮਿਲੀ, ਦੂਜੀ ਵਾਰੀ ਹੋ ਗਿਆ ਦਸ ਸੌ ਪੰਜਾਹ ਔਰ ਜਿਹੜੀ S B I G I C ਹੈ ਇਹ ਇੱਕ ਹਜ਼ਾਰ ਚਾਲੀ ਪਰ ਫੈਮਿਲੀ ਪ੍ਰੀਮੀਅਮ ਸੀ ਇਹਦਾ। ਔਰ ਇਹਦੇ ਵਿੱਚ ਇੱਕ ਡੇਟ ਬਹੁਤ ਇੰਪੋਰਟੈਂਟ ਹੈ ਜੀ, ਉਨੱਤੀ ਦਸੰਬਰ ਵੀਹ ਸੌ ਇੱਕੀ, ਜਦੋਂ ਚੰਨੀ ਜੀ ਮੁੱਖ ਮੰਤਰੀ ਬਣੇ ਆ, ਉਹਨਾਂ ਨੇ ਜਿਹੜਾ ਜੀ ਆਈ ਸੀ ਸੀ, ਜਿਹੜੀ ਜਿਹੜੀ S B I G I C C, ਉਹਦੇ ਨਾਲ ਕੰਟਰੈਕਟ ਜਿਹੜਾ ਸੀਗਾ ਆਪਣਾ ਖਤਮ ਕਰਤਾ। ਮਤਲਬ ਇੱਕ ਜਿਹੜਾ ਇੰਸ਼ੋਰੈਂਸ ਮੋਡ ਦਾ ਸੀਗਾ ਉਹ ਸਿਸਟਮ ਖਤਮ ਹੋ ਗਿਆ। There was no system ਕਿ there was a chaos ਕਿ ਲੋਕਾਂ ਦੀ ਪੇਮੈਂਟ ਕਿੱਦਾਂ ਕਰਨੀ ਹੈ, ਜੋ ਅਸੀਂ ਇਨਹੈਰਿਟ ਕੀਤਾ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਟਰਸਟ ਮੋਡ ਤੇ ਲੈ ਕੇ ਆਏ। ਜਦੋਂ ਸਾਡੀ ਸਰਕਾਰ ਆਈ ਆ, ਇੱਕ ਸੌ ਗਿਆਰਾਂ ਕਰੋੜ ਦੀ pendency C. There was no system which was working, it was a broken system which we inherited. ਅਸੀਂ ਉਹਨੂੰ ਇੰਸ਼ੋਰੈਂਸ ਮੋਡ ਤੇ ਸ਼ੁਰੂ ਕੀਤਾ ਔਰ ਜਿਹੜੀਆਂ ਲੋਕਾਂ ਦੀਆਂ ਪੇਮੈਂਟ ਸ਼ੁਰੂ ਕਰਦੀਆਂ ਅਸੀਂ ਇੱਕ ਸੌ ਗਿਆਰਾਂ ਕਰੋੜ ਵੀ ਕੀਤਾ ਤੇ ਦੋ ਟੋਟਲ ਅਸੀਂ ਜਿਹੜੇ ਨਵੇਂ ਵੀ ਕਲੇਮ ਆਏ ਉਹ ਦੋ ਸੌ ਛਿਆਸੀ ਕਰੋੜ ਰੁਪਈਆ ਅਸੀਂ ਜਿਹੜਾ ਨਰਸਿੰਗ ਹੋਮਸ ਨੂੰ, ਆਪਣੇ ਸਰਕਾਰੀ ਹਸਪਤਾਲਾਂ ਨੂੰ, ਜਿੰਨੇ ਵੀ ਜਿਹੜੇ ਵੀ ਕੰਮ ਕਰਦੇ ਸੀ ਇੰਸ਼ੋਰੈਂਸ ਦਾ, ਦੋ ਸੌ ਛਿਆਸੀ ਕਰੋੜ ਰੁਪਈਆ ਦਾ ਜਿਹੜਾ ਅਸੀਂ ਉਹਨਾਂ ਨੂੰ ਪੇਮੈਂਟ ਕੀਤੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਜਿਹੜਾ ਬਹੁਤ ਸਾਰਾ ਡਾਟਾ ਹੈਗਾ ਇਹ ਸੱਠ ਚਾਲੀ ਵਾਲਾ, ਇਹ ਸੋਲਾਂ ਲੱਖ ਪੈਂਹਠ ਹਜ਼ਾਰ ਫੈਮਿਲੀਜ਼ ਹੈ ਜਿਨ੍ਹਾਂ ਨੂੰ ਸੈਂਟਰ ਨੇ ਦੇਣਾ। ਉਹਨਾਂ ਦਾ ਜਿਹੜਾ ਹੈਗਾ ਉਹ ਪੰਜ ਸੌ ਪਚਾਸੀ ਕਰੋੜ ਜਿਹੜਾ ਹੈਗਾ ਉਹ ਹੁਣ ਤੱਕ ਬਣਦਾ ਜਿਹੜਾ ਸੈਂਟਰ ਨੇ ਪੇ ਕਰਨਾ ਜੀ।
ਸੌਰੀ, ਪੰਜ ਸੌ ਪਚਾਸੀ ਕਰੋੜ ਜਿਹੜਾ ਹੈਗਾ ਐਸਈਸੀਸੀ ਫੈਮਿਲੀ ਦਾ, ਉਹ 'ਚੋਂ ਤਿੰਨ ਸੌ ਪੰਜਾਹ ਕਰੋੜ, ਤਿੰਨ ਪੰਜ ਸੌ ਪਚਾਸੀ ਕਰੋੜ ਟੋਟਲ ਹੈ ਜੀ। ਪੰਜ ਸੌ ਪਚਾਸੀ ਕਰੋੜ ਟੋਟਲ ਹੈ, ਉਹਦੇ ਚੋਂ ਤਿੰਨ ਸੌ ਪੰਜਾਹ ਕਰੋੜ ਤੇ ਪਚੱਤਰ ਲੱਖ ਰੁਪਏ ਸੈਂਟਰ ਦੇ ਬਣਦੇ ਆ ਜੀ। ਉਹਦੇ ਚੋਂ ਤਿੰਨ ਸੌ ਪੰਜਾਹ ਕਰੋੜ ਦੇ ਵਿੱਚੋਂ ਸਿਰਫ ਇੱਕ ਸੌ ਉਣਹੱਤਰ ਕਰੋੜ ਦਿੱਤਾ ਜੀ ਸੈਂਟਰ ਨੇ ਅਜੇ ਤੱਕ। ਜੋ ਕਹਿ ਰਹੇ ਆ ਵੀ ਪੈਸੇ ਪਏ ਹੋਏ ਆ, ਡਿਵਰਟ ਕਰਤੇ ਆ, ਨਾ ਇੱਕ ਵੀ ਪੈਸੇ ਦੀ ਡਿਵਰਸ਼ਨ ਨਹੀਂ ਹੋਈ ਜੀ।
So can you please repeat the figure?
ਇੱਕ ਵੀ ਪੈਸਾ ਸਾਡੇ ਕੋਲ ਨਹੀਂ ਪਿਆ। ਮੈਂ ਰਿਪੀਟ ਕਰਦਾ ਜੀ।